ਚੱਲ। ਹਾਂਜੀ ਬਾਬਿਓ, ਇਹਦੇ ਵਿੱਚ ਹੈਗਾ 50 ਕਿੱਲੋ ਆਹ ਗੱਟਾ। 50 ਕਿੱਲੋ ਮਤਲਬ ਦੋ ਟਾਂਕ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਤੀਰ ਕਮਾਨ ਸੀ, ਉਹਦੀ ਜਿਹੜੇ ਚਿੱਲੇ ਦੀ ਖਿੱਚ ਸੀਗੀ, ਉਹ 9 ਟਾਂਕ ਦਾ ਸੀਗਾ ਵੀ ਇੱਕ ਟਾਂਕ 'ਚ 24 ਕਿੱਲੋ ਤੋਂ 900 ਗ੍ਰਾਮ, ਮਤਲਬ 9 ਟਾਂਕ 'ਚ 2 ਕੁਆਂਟਲ ਤੇ 25 ਕਿੱਲੋ ਭਾਰ ਬਣ ਜਾਂਦਾ ਹੈ। ਇਹ 50 ਕਿੱਲੋ ਦਾ ਇੱਕ ਹੈ, ਚਾਰ ਗੱਟੇ 50-50 ਕਿੱਲੋ ਵਾਲੇ ਤੇ ਇੱਕ 25 ਕਿੱਲੋ ਦਾ। ਜਿਹੜਾ ਇਨਸਾਨ ਐਂ ਚੱਕ ਸਕਦਾ ਹੈ, ਉਹ 9 ਟਾਂਕ ਦਾ ਖਿੱਚ ਸਕਦਾ ਕਮਾਨ ਹੈ ਜਿਹੜਾ। ਤੇ ਮਹਾਰਾਜ ਜਦੋਂ ਪਾ ਕੇ ਖਿੱਚਦੇ ਸੀਗੇ ਤੀਰ ਨੂੰ ਇੱਥੋਂ, ਤੇ ਕਹਿੰਦੇ 10-10 ਬੰਦਿਆਂ ਵਿੱਚ ਦੀ ਲੰਘ ਜਾਂਦਾ ਸੀ ਤੇ 9 ਟਾਂਕ ਇੰਨਾ ਵਜਨ ਬਣ ਜਾਂਦਾ। ਤੁਹਾਨੂੰ ਸਮਝਾਉਣ ਦਾ ਇੱਕ ਤਰੀਕਾ ਹੈ ਕਿ ਮਹਾਰਾਜ ਨੂੰ ਤਾਂ ਦੇਖੋ ਪ੍ਰਮਾਤਮਾ ਦਾ ਪੁੱਤਰ ਸੀ, ਉਹਨਾਂ ਨੂੰ ਪ੍ਰਮਾਤਮਾ ਨੇ ਆਪਣਾ ਪੁੱਤਰ ਬਣਾ ਕੇ ਭੇਜਿਆ। ਦਸਮ ਗ੍ਰੰਥ 'ਚ ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਨੇ ਲਿਖਿਆ ਕਿ ਪ੍ਰਮਾਤਮਾ ਨੇ ਕਿਹਾ, "ਮੈਂ ਆਪਣਾ ਸੁਤ ਤੋਹੇ ਨਿਵਾਜਾ", ਵੀ ਮੈਂ ਤੈਨੂੰ ਆਪਣਾ ਪੁੱਤਰ ਨਿਵਾਜ ਕੇ ਭੇਜਦਾ। ਵੀ ਮਤਲਬ ਕਹਿਣ ਦਾ ਇਹ ਵੀ ਰੂਹਾਨੀ ਤਾਕਤ ਤਾਂ ਵੱਖਰੀ ਗੱਲ ਹੈ, ਵੀ ਆਮ ਸਰੀਰਕ ਤਾਕਤ ਜਿਹੜੀ ਮੇਰੇ 'ਚ ਹੈ ਜਾਂ ਤੁਹਾਡੇ 'ਚ ਹੈ, ਉਹ ਵੀ ਇੰਨੀ ਜ਼ਿਆਦਾ ਸੀ ਕਿ 9 ਟਾਂਕ ਉਹਨਾਂ ਦਾ ਜਿਹੜਾ ਵਜਨ ਸੀਗਾ, ਉਹ ਆਰਾਮ ਨਾਲ ਹੀ ਖਿੱਚਦੇ ਸੀਗੇ। ਆਮ ਬੰਦੇ ਤੋਂ ਉਹ ਚਿੱਲਾ ਚੜ੍ਹਦਾ ਨਹੀਂ ਸੀਗਾ। ਉਹਨਾਂ ਦੇ ਜਿਹੜੇ ਤੀਰ ਹੈ, ਉਹਨਾਂ ਦੀ ਮੈਂ ਤੁਹਾਨੂੰ ਫੋਟੋ ਵੀ ਲਾ ਦਿੰਦਾ। ਉਹਨਾਂ ਦਾ ਨਾ ਤੀਰ ਦੇ ਪਿੱਛੇ 1.25 ਤੋਲਾ ਸੋਨਾ ਲੱਗਿਆ ਹੁੰਦਾ ਸੀ। ਜਿਵੇਂ ਆਹ ਤੀਰ ਹੋਵੇ ਤੇ ਇਸ ਥਾਂ ਤੇ 1.25 ਤੋਲਾ, ਉਹ ਤੁਹਾਨੂੰ ਪਤਾ ਹੀ ਹੈ ਬਹੁਤਿਆਂ ਨੂੰ ਵੀ ਕਿਉਂ ਲੱਗਿਆ ਸੀ, ਵੀ ਜੇ ਕਿਸੇ ਜ਼ਖਮੀ ਦੇ ਵੱਜ ਕੇ ਜੇ ਕੋਈ ਮਰ ਜਾਂਦਾ ਤਾਂ ਉਹਦਾ ਅੰਤਿਮ ਕਿਰਿਆ ਹੋ ਜੇ, ਤੇ ਜੇ ਬਚ ਜਾਂਦਾ ਤਾਂ ਉਹਦਾ ਉਸ ਇਲਾਜ ਹੋ ਜੇ ਉਸ ਸੋਨੇ ਨਾਲ। ਪਿੱਛੇ ਜਿਹੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਉਹ ਨੁਮਾਇਸ਼ ਲਾਈ ਸੀ, ਉਹ ਨਕਲੀ ਤੀਰ ਸੀ, ਪਤਾ ਨਹੀਂ ਕਿੱਥੋਂ ਲਿਆਂਦੇ ਸੀ। ਉਹਨਾਂ ਨੂੰ ਵੇਖ ਕੇ ਪਤਾ ਲੱਗ ਗਿਆ ਸੀ ਵੀ ਉਹ ਨਕਲੀ ਹੈਗੇ। ਤੇ ਜਿਹੜਾ ਮਹਾਰਾਜ ਦੇ ਤੀਰਾਂ ਬਾਰੇ ਜਾਣਦਾ, ਉਹਨੂੰ ਪਤਾ ਸੀ ਵੀ ਇਹ ਨਕਲੀ ਹੈ ਸਾਰੇ। ਸੋ ਮਹਾਰਾਜ ਦੀਆਂ ਸ਼ਾਨਾਂ ਉੱਤੇ ਮਾਣ ਕਰੀਏ ਤੇ ਵੀਡੀਓ ਸ਼ੇਅਰ ਕਰ ਦਿਓ। ਤੇ 9 ਟਾਂਕ ਬਹੁਤ ਵਜਨ ਹੋ ਜਾਂਦਾ, ਜਿਹੜਾ 2.25 ਕੁਆਂਟਲ ਜਿਹਦੀ ਬਾਂਹ ਭਾਰ ਚੱਕ ਸਕਦੀ ਹੈ, ਉਹੀ 9 ਟਾਂਕ ਦਾ ਕਮਾਨ ਖਿੱਚ ਸਕਦਾ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ, ਮਿਹਰਬਾਨੀ।